ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਕਿ ਸੌ ਪਰਸੈਂਟ ਜਿਹੜਾ ਇਹ ਕੇਸ ਸੋਲਵ ਹੈ, ਅਸੀਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਕਾਤਲਾਂ ਨੂੰ ਪਕੜ ਕੇ ਤੇ ਤੁਹਾਡੇ ਸਾਹਮਣੇ ਸਾਰਾ ਕੁਛ ਕਰ ਦਿਆਂਗੇ। ਪਰ ਨੌ ਮਹੀਨੇ ਬੀਤਣ ਤੋਂ ਬਾਅਦ ਵੀ ਸਾਡੇ ਹੱਥ ਕੁਛ ਵੀ ਸਾਨੂੰ ਦੱਸ ਨਹੀਂ ਰਹੇ। ਸਾਨੂੰ ਪੁਲਿਸ ਵਾਲੇ ਕਹਿੰਦੇ ਸਾਡੇ ਹੱਥ ਖਾਲੀ ਹਨ, ਪਰ ਸਾਨੂੰ ਲੱਗ ਰਿਹਾ ਹੈ ਕਿ ਪੁਲਿਸ ਜੋ ਹੈ ਕਾਤਲਾਂ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਪੁਲਿਸ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸਾਡਾ ਸਾਥ ਨਹੀਂ ਦੇ ਰਹੀ। ਪਿਛਲੇ ਮਹੀਨੇ ਜਦੋਂ ਅਸੀਂ ਧਰਨਾ ਲਾਇਆ ਸੀ ਛੱਬੀ ਮਈ ਨੂੰ, ਤਾਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਨਸਾਫ ਦੇਣ ਵਾਸਤੇ ਪੰਦਰਾਂ ਦਿਨ ਦਾ ਟਾਈਮ ਮੰਗਿਆ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਮਹੀਨਾ ਲੈ ਲਓ, ਪਰ ਸਾਨੂੰ ਇਹਦਾ ਕੋਈ ਪ੍ਰਸ਼ਾਸਨ ਨੇ ਸਾਨੂੰ ਅੱਜ ਤੱਕ ਕੋਈ ਦੱਸਿਆ ਹੀ ਨਹੀਂ ਕਿ ਕੋਈ ਕੀ ਅਸੀਂ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਇੱਕ ਮਹੀਨੇ ਤੋਂ ਬਾਅਦ ਵੀ ਸਾਨੂੰ ਪੁਲਿਸ ਦੇ ਪਿੱਛੇ ਧੱਕੇ ਹੀ ਖਾਣੇ ਪੈ ਰਹੇ ਹਨ। ਜਦੋਂ ਦਾ ਕਤਲ ਹੋਇਆ ਕਿ ਮੋਟਰਸਾਈਕਲ ਜੋ ਹੈ ਜਿਸ 'ਤੇ ਵਾਰਦਾਤ ਹੋਈ ਉਹ ਤੁਹਾਡੇ ਪਿੰਡ ਦੇ ਵਿੱਚ ਹੀ ਹੈ। ਮੋਟਰਸਾਈਕਲ ਵੀ ਪਿਛਲੇ ਮਹੀਨੇ ਬਰ ਬਰਾਮਦ ਹੋ ਗਿਆ ਸਾਡੇ ਪਿੰਡ ਦੇ ਨਾਲੇ ਦੇ ਵਿੱਚੋਂ, ਪਰ ਹੁਣ ਪੁਲਿਸ ਮੋਟਰਸਾਈਕਲ ਦੇ ਬਾਰੇ ਵੀ ਜਿਹੜੀ ਆ ਟਾਲ ਮਟੋਲੀ ਕਰ ਰਹੀ, ਉਹ ਕਿਸੇ ਪੁਲਿਸ ਮੁਲਾਜ਼ਮ ਦਾ ਹੀ ਮੋਟਰਸਾਈਕਲ ਹੈ ਅਤੇ ਪੁਲਿਸ ਕਹਿ ਰਹੀ ਅਸੀਂ ਤਫਤੀਸ਼ ਕਰ ਰਹੇ ਹਾਂ, ਅਤੇ ਇਹ ਇਸ ਕਰਕੇ ਸਾਨੂੰ ਅੱਜ ਤੱਕ ਇਨਸਾਫ ਮਿਲ ਹੀ ਨਹੀਂ ਰਿਹਾ ਕੋਈ। ਸਾਨੂੰ ਹੁਣ ਇਹ ਲੱਗਦਾ ਹੈ ਵੀ ਪੁਲਿਸ ਨੂੰ ਪਹਿਲਾਂ ਤੋਂ ਪਤਾ ਸੀ ਇਸ ਮੋਟਰਸਾਈਕਲ ਦੇ ਬਾਰੇ, ਜਿਹੜਾ ਕਿ ਉਹ ਇਸ ਜਾਣਕਾਰੀ ਨੂੰ ਪਹਿਲਾਂ ਤੋਂ ਜਾਣਦੇ ਸੀ, ਲੇਕਿਨ ਸਾਨੂੰ ਨਹੀਂ ਉਹਨਾਂ ਨੇ ਦੱਸਿਆ। ਤੇ ਜਦੋਂ ਸਾਨੂੰ ਪੁੱਛਿਆ ਗਿਆ ਸੀ ਪੁਲਿਸ ਵੱਲੋਂ ਕਿ ਤੁਸੀਂ ਦੱਸੋ ਕਿਹਦੇ ਕਿਹਦੇ ਨਾਲ ਸਰਜੀਤ ਸਿੰਘ ਅਣਖੀ ਦੀ ਰੰਜਿਸ਼ ਸੀ ਜਾਂ ਝਗੜਾ ਸੀ, ਉਹ ਅਸੀਂ ਨਾਂ ਲਿਖਾਏ ਸੀਗੇ, ਲੇਕਿਨ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਤੇ ਕੇਸ ਪਾ ਕੇ ਸਾਰਾ ਕੇਸ ਦਾ ਕਰ ਦਿੱਤਾ। ਉਹ ਬੰਦੇ ਬਾਅਦ ਚ ਕਹਿੰਦੇ ਇਹ ਨਿਰਦੋਸ਼ ਹਨ। ਅਸੀਂ ਕਿਹਾ ਨਿਰਦੋਸ਼ ਆ ਛੱਡ ਦਿਓ, ਲੇਕਿਨ ਅਸਲੀ ਬੰਦੇ ਫੜੋ ਜਿਹੜੇ ਅਸਲੀ ਹੋ।
ਵੀ ਦੱਸਿਆ ਉਹਨਾਂ ਨੇ, ਪਰ ਇੱਦਾਂ ਰਾਤ ਨੂੰ ਨਾ ਇੱਕ ਦੋ ਵਾਰ ਕਾਲਸ ਆਈਆਂ ਸੀਗੀਆਂ ਇੱਦਾਂ ਤੇ ਪਰ ਉਹ ਚੁੱਕਦੇ ਨਹੀਂ ਸੀਗੇ। ਕੋਈ ਗੱਲ ਨਹੀਂ ਕੀਤੀ ਹੈਗੀ ਵੀ ਮੈਂ ਪੁੱਛਿਆ ਵੀ ਸੀਗਾ, ਮੈਂ ਕਿਹਾ ਕਿਹਦੀ ਕਾਲਸ ਵੀ ਆ ਰਹੀਆਂ, ਕਹਿੰਦੇ ਨਹੀਂ ਉੱਦਾਂ ਹੀ ਆ, ਵੈਸੇ ਹੀ ਆ। ਸੋ ਬਸ ਸਾਨੂੰ ਨੌ ਮਹੀਨੇ ਤੋਂ ਲਾਰੇ ਹੀ ਲਾਈ ਜਾਂਦੇ ਆ। ਪਹਿਲਾਂ ਸਾਨੂੰ ਇੱਦਾਂ ਹੀ ਕਹਿੰਦੇ ਰਹੇ ਵੀ ਬਸ ਕੇਸ ਸੋਲਵ ਕਰ ਲੈਣਾ, ਕਰ ਲੈਣਾ ਅਸੀਂ, ਬਸ ਮੁੜ ਕੇ ਲਾਰੇ ਹੀ ਲਾਉਂਦੇ ਰਹੇ ਆ। ਜੇ ਅਸੀਂ ਕਿ ਬਹੁਤ ਗੇੜੇ ਮਾਰੇ ਉਹਨਾਂ ਦੇ। ਹੁਣ ਵੀ ਅਸੀਂ ਦੇਖਦੇ ਹਾਂ ਹੁਣ ਕੀ ਕਰਨਾ ਹੈ ਅਸੀਂ।
ਨਹੀਂ, ਹੁਣ ਅਸੀਂ ਤਿੰਨ ਤਰੀਕ ਨੂੰ ਧਰਨਾ ਲਾਵਾਂਗੇ ਦੁਬਾਰਾ ਤੋਂ ਫੇਰ।
ਹਾਂਜੀ ਹਾਂਜੀ ਧਰਨਾ ਲਾਉਣਾ। ਹਾਂਜੀ ਹਾਂਜੀ ਹਾਈ ਕੋਰਟ ਵਿੱਚ ਵੀ ਕੀਤਾ ਹੈ।
ਨਹੀਂ ਦੇਖੋ, ਅ, ਸਾਡਾ ਜਿਹੜਾ ਇਹ ਪ੍ਰਾਇਮਰੀ ਸਟੇਜ ਦੇ ਉੱਤੇ ਜਿਹੜਾ ਸਾਰਾ ਫਰਜ਼ ਬਣਦਾ ਆ, ਕੋਈ ਵੀ ਇਨਸੀਡੈਂਟ ਹੁੰਦਾ ਉਹਦਾ ਅਸੀਂ ਜਿਹੜਾ ਕਰਕੇ ਉਹ- ਉਹਨੂੰ ਤਹਿ ਤੱਕ ਜਾਂਦੇ ਆ ਉਹਦਾ। ਇੱਦਾਂ ਦੀ ਕੋਈ ਅਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਜਿਹੜੀ ਉੱਤੇ ਕੋਈ ਕਾਰਵਾਈ ਨਹੀਂ ਕਰਦੇ। ਸਾਡੀਆਂ ਟੀਮਾਂ ਲੱਗੀਆਂ ਆ। ਜਦੋਂ ਇਹ ਇਨਸੀਡੈਂਟ ਹੋਇਆ, ਅਸੀਂ ਐਟ ਏ ਟਾਈਮ ਦੇ ਉੱਤੇ ਜੋ ਪਰਿਵਾਰ ਨੇ ਸਟੇਟਮੈਂਟਾਂ ਲਿਖਾਈਆਂ, ਉਸ ਬੇਸ ਤੇ ਅਸੀਂ ਉਹਨਾਂ ਦੇ ਐਫ ਆਈ ਆਰ ਦਰਜ ਕਰਕੇ ਬੰਦੇ ਵੀ ਅਰੈਸਟ ਕਰ ਲਏ ਸੀ। ਇਸੇ ਪਰਿਵਾਰ ਦੇ ਵਿੱਚੋਂ ਜਿਹੜਾ ਇੱਕ ਅ, ਜਿਹੜਾ ਅ, ਮੈਂ ਦੋਸ਼ ਲੱਗ ਰਿਹਾ, ਮੈਨੂੰ ਪਤਾ ਲੱਗ ਰਿਹਾ ਵੀ ਕੋਈ ਸਾਬਾ ਸਾਬਾ ਹੈਗਾ ਜਿਹੜਾ ਪਰਿਵਾਰ ਨੇ ਮਰਡਰ ਕੀਤਾ, ਉਹ ਇਸ ਟਾਈਮ ਅਮਰੀਕਾ ਦੇ ਵਿੱਚ ਆ। ਉਹਦੀ ਬਣਦੀ ਅਸੀਂ ਕਾਰਵਾਈ ਜਿਹੜੀ ਕਰ ਦਿੱਤੀ, ਉਹਦੀ ਐਲ ਓ ਸੀ ਵਗੈਰਾ ਜਾਰੀ ਕਰਾਈ ਹੋਈ ਆ।
ਜੇ ਕੋਈ ਪਰਿਵਾਰ ਨੂੰ ਹੋਰ ਕੋਈ ਸ਼ੱਕ ਹੈਗਾ, ਜਿੱਦਾਂ ਹੁਣ ਇਹਨਾਂ ਨੇ ਦੱਸਿਆ ਕਿ ਕੋਈ ਅਮਰੀਕਾ ਦੇ ਵਿੱਚੋਂ ਕੋਈ ਥ੍ਰੈਟ ਕਾਲ ਆਉਂਦੇ ਸੀ, ਅਸੀਂ ਕਹਿੰਦੇ ਉਹਦੇ ਸਾਨੂੰ ਕੋਈ ਐਵੀਡੈਂਸ ਦਿਓ ਜਿਹੜਾ ਅਸੀਂ ਫੋਨਾਂ ਫਾਨਾਂ ਦੇ ਉੱਤੇ ਕਰਕੇ ਉਹਨਾਂ ਨੂੰ ਵੀ ਅਸੀਂ ਅ, ਕਰਕੇ ਉਸ ਤੇ ਵਰਕਆਊਟ ਕਰਕੇ ਉਹਨਾਂ ਦੀ ਲਿੰਕ ਐਵੀਡੈਂਸ ਲੱਭ ਸਕੀਏ।
ਜੀ, ਇੱਕ ਉਹ ਮੋਟਰਸਾਈਕਲ ਕਹਿ ਰਹੇ ਕਿ ਜਿਸ ਦਿਨ ਧਰਨਾ ਲਗਾਇਆ ਸੀ, ਦੂਸਰੇ ਦਿਨ ਇੱਕ ਮੋਟਰਸਾਈਕਲ ਮਿਲਿਆ ਸੀ, ਉਹਦਾ ਕੀ?
ਉਹਦਾ ਵਿੱਚ ਮੈਂ ਤੁਹਾਨੂੰ ਸਪਸ਼ਟ ਕਰਦਾ ਕਿ ਜਿਹੜਾ ਉਹ ਸਾਗਰਪ੍ਰੀਤ ਸਿੰਘ ਅ, ਨਾਂ ਦਾ ਇੱਕ ਮੁਲਾਜ਼ਮ ਹੈਗਾ ਆ, ਜਿਹੜਾ ਕਿ ਢੱਡੇ ਫਤਿਹ ਸਿੰਘ ਦਾ ਰਹਿਣ ਵਾਲਾ ਆ। ਉਹਦਾ ਫਰਵਰੀ ਅ, ਦੋ ਹਜ਼ਾਰ ਚੌਵੀ ਦੇ ਵਿੱਚ ਮੋਟਰਸਾਈਕਲ ਅ, ਹੋਇਆ ਸੀ। ਉਸ ਦਾ ਉਸ ਦਿਨ ਉਸ ਲੜਕੇ ਦਾ ਵਿਆਹ ਸੀ, ਜਿਹੜਾ ਕਿ ਉਸ ਦੇ ਘਰ ਦੇ ਬਾਹਰ ਖੜਾ ਹੋ ਕੇ ਜਿਹੜੇ ਉਹ ਲੈ ਗਿਆ ਸੀ। ਉਹਨੇ ਇਸ ਸੰਬੰਧ ਵਿੱਚ ਸੰਬੰਧਿਤ ਥਾਣੇ ਦੇ ਵਿੱਚ ਜਿਹੜੀ ਦਿੱਤੀ ਸੀ, ਉਹਦੇ ਨਾਲ ਇਹਦਾ ਕੋਈ ਲਿੰਕ ਨਹੀਂ ਜੁੜਦਾ, ਕਿਉਂਕਿ ਇਹਦਾ ਜਿਹੜੀ ਆ ਅ, ਮੌਤ ਹੋਈ ਆ ਉਹ ਸਤੰਬਰ ਤਕਰੀਬਨ ਅ, ਵੀਹ ਸੌ ਤੇਈ ਦੇ ਵਿੱਚ, ਇਹ ਫਰਵਰੀ ਵੀਹ ਸੌ ਚੌਵੀ ਦੇ ਵਿੱਚ ਹੋਇਆ ਜੀ।
ਤੇ ਉਹਨਾਂ ਨੇ ਕਿਹਾ ਕਿ ਜੇ ਪੁਲਿਸ ਵੱਲੋਂ ਹੁਣ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਸੀਂ ਧਰਨਾ ਲਗਾਵਾਂਗੇ।
ਨਹੀਂ, ਉਹ ਅਸੀਂ ਲਗਾਤਾਰ ਅ, ਕਰ ਰਹੇ ਹਾਂ। ਜਿਹੜੀ ਐਸਪੀਡੀ ਸਾਹਿਬ, ਸਾਡੇ ਸੀਆਈਏ ਦੀਆਂ ਟੀਮਾਂ, ਕੰਸਰਨ ਥਾਣੇ, ਅਸੀਂ ਵੱਖ-ਵੱਖ ਐਂਗਲਾਂ ਉੱਤੇ ਜਿਹੜੀ ਜਾਂਚ ਕਰ ਰਹੇ ਹਾਂ। ਅਸੀਂ ਸਿੱਧੇ ਤੌਰ ਦੇ ਉੱਤੇ ਜਿੰਨਾ ਚਿਰ ਕੋਈ ਐਵੀਡੈਂਸ ਸਾਡੇ ਕੋਲ ਅ, ਨਹੀਂ ਆਉਂਦੀ, ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਉਹਦੇ ਲਈ ਕੱਲ੍ਹ ਨੂੰ ਅਸੀਂ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨਾ ਜਾਂ ਅਸੀਂ ਐਵੀਡੈਂਸ ਦੇਣੀ ਆ, ਉਹਦੇ ਨਾਲ ਅਸੀਂ ਵੱਖ-ਵੱਖ ਐਂਗਲਾਂ ਤੋਂ, ਅਸੀਂ ਤਾਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਅਗਰ ਤੁਹਾਡੇ ਕੋਲ ਕੋਈ ਚੀਜ਼ ਹੈਗੀ ਆ ਜਾਂ ਤੁਹਾਡੇ ਕੋਲ ਕੋਈ ਅਜਿਹੇ ਲਿੰਕ ਹੈਗੇ ਜਿਹੜੇ ਸਾਨੂੰ ਦੇ, ਅਸੀਂ ਉਹਨੂੰ ਸਟੈਬਲਿਸ਼ ਕਰਕੇ ਉਹਦਾ ਨਾਲ ਲਾ ਕੇ ਵਿਦ ਐਵੀਡੈਂਸ ਇਕੱਠੀ ਕਰਕੇ ਤੇ ਅਸੀਂ ਉਹ ਜਿਹੜੇ ਦੋਸ਼ੀ ਗ੍ਰਿਫਤਾਰ ਕਰੀਏ। ਕੋਈ ਅਜਿਹੀ ਗੱਲ ਨਹੀਂ ਹੈਗੀ ਕਿ ਜਿਹਦੇ ਵਿੱਚ ਅਸੀਂ ਉਸ ਕੰਮ ਦੇ ਉੱਤੇ ਕੋਈ ਜਿਹੜਾ ਆਪਣਾ ਲਾਪਰਵਾਹੀ ਵਰਤੀਏ। ਇਹ ਸਾਡਾ ਵੈਸੇ ਵੀ ਡਿਊਟੀ ਦਾ ਫਰਜ਼ ਬਣਦਾ ਹੈ।